ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਆਪਣੀ ਇੱਥੇ ਆ ਕੇ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ, 2 ਟਾਈਮ ਚੋਲੋ, 3 ਟਾਈਮ ਚੋਲੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਲੈ ਜਾਓ ਜਾਂ ਇਸ ਤਰ੍ਹਾਂ ਕਿਸੇ ਦੀ ਗਰੰਟੀ ਤੋਂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ। ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ, ਮਾਲ ਭਾਜੀ ਤੁਹਾਨੂੰ ਪਤਾ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ ਜੋ ਭਾਅ ਛੋਟੇ ਆ, ਅੱਜ ਵੀ ਛੋਟੇ ਭਾਅ ਭਾਜੀ।
ਅੱਜ ਵੀ ਕੁਛ ਵੇਖ ਗਿਆ ਹੋਣ ਤੋਂ ਪਹਿਲਾਂ ਨਾ।
ਹਾਂਜੀ ਹਾਂਜੀ ਭਾਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆਪਾਂ ਪਹਿਲੇ ਨੰਬਰ ਤੇ ਹੀ ਆ।
ਹਾਂਜੀ, ਇਹ ਯਾਰ ਭਾਜੀ ਸੂਈ ਜੇ ਝੋਟੀ ਕੱਟੀ ਇਹਦੇ ਮਗਰ ਜੋ।
ਅੱਛਾ,
ਹਾਂਜੀ, 6 ਕਿਲੋ ਅਜੇ ਬੌਲਾ ਜੋ, 4-5 ਦਿਨ ਹੋਏ ਜੇ ਸੂਈ ਨੂੰ।
ਸੂਆ ਕਿੰਨਵਾਂ ਜੇ?
ਸੂਆ ਪਹਿਲਾ ਜੋ।
ਸੂਆ ਇਹਦਾ ਪਹਿਲਾਂ ਹੀ ਦੱਸਦੇ ਆ। ਬਾਕੀ ਚਲੋ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਠੀਕ ਆ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ। ਇਹ 5-6 ਕਿਲੋ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ। ਤੇ ਮਿਲਦੀ ਵੀਰ ਜੀ ਦੋਵੇਂ ਟਾਈਮ ਬੱਚੇ ਤੇ ਹੀ ਆ।
ਹਾਂਜੀ ਭਾਜੀ, ਕੱਟੀ ਦੇ ਮਿਲਦੀ, ਚੋਣ ਚਾਣ ਬੜੀ ਪੋਲੀ ਜੋ, ਥਣ ਥੁਣ ਬਾਕੀ ਬੜਾ ਚੰਗਾ ਲੱਗਾ ਜੋ।
ਠੀਕ ਹੈ।
ਉਹ ਕੱਟੀ ਜੇ ਮਗਰ।
ਆਹ ਕੱਟੀ ਜੀ ਇਹਦੇ ਮਗਰ।
ਹਾਂਜੀ,
ਹਾਂ, ਚਿਹਰਾ ਵੀ ਦੇਖ ਸਕਦੇ, ਛੋਟੇ ਸਿੰਗ ਦੀ ਆ ਤੇ ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਕਿੰਨਾ ਕੁ ਦੁੱਧ ਕਰੀ ਜਾਊਗੀ ਉਸ ਤਰ੍ਹਾਂ ਹੀ?
ਦੁੱਧ ਭਾਜੀ ਇਹ 6 ਕਿਲੋ ਕੋਈ ਬੌਲਾ ਲਾ ਲੇ, ਭਾਵੇਂ ਦੁੱਧ ਲਾ ਲੇ, ਝੋਟੀ 8-9 ਕਿਲੋ ਚਵਾਈ ਜਾਊਗੀ ਦੁੱਧ।
ਹਾਂਜੀ। ਤੇ ਇਹਦਾ ਮੁੱਲ ਫਿਰ
ਮੁੱਲ ਭਾਈ ਛੋਟਾ ਜਿਹਾ ਕਰਦਾ, ਮੁੱਲ ਭਾਵੇਂ 50 ਕਰਾ ਲਓ, 45 ਕਰਾ, 40,000 ਦੇ ਦਈਏ।
40,000 ਦੀ ਦੇ ਦੇਣੀ ਜੀ, ਕਿਉਂਕਿ ਵਿੱਚ ਕੋਈ ਹਜ਼ਾਰ ਖੰਡ ਛੋਟ ਕਰ ਦਈਏ।
ਹਾਂਜੀ, ਦੋ ਘੱਟ ਭਾਈ 40 ਦੀ ਦੇ ਦਾਂਗੇ।
ਅੱਛਾ, 38,000 ਦੀ ਦੇ ਦੇ।
38,000 ਦੀ ਭਾਜੀ ਕੋਈ ਫੋਨ ਲਾਵੇ ਪਤਾ ਨਹੀਂ ਕਿੱਥੇ ਦੇ ਦੇਣੀ ਆਪਾਂ।
ਅੱਛਾ, ਵਿੱਚ ਹੋਰ ਮਾਨਤਾਨ ਕਰ ਦੋਗੇ।
ਕਰਦਾ ਕਰਦਾ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਆਹ ਹਵਾਨਾ ਇਹਦਾ ਦੇਖ ਸਕਦੇ ਜੀ। ਬਾਕੀ ਇਹ ਆ ਵੀ ਚਲੋ ਸਾਰਾ ਸਿਆਲ ਇਹਨੇ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਹੈ ਤੇ ਫੇਰ ਵਿਸਾਖੀ ਤੇ ਉਹਨੇ ਦੀ ਵੇਚ ਜਾਣੀ ਆ।
ਦੁੱਧ ਹਾਂਜੀ ਭਾਜੀ। ਹਾਂਜੀ ਹਾਂਜੀ, ਬਾਕੀ ਆਹ ਭਾਜੀ ਮੱਝ ਜੋ ਕੱਟੀ, ਸੂਆ ਭਾਜੀ ਤੀਜਾ ਜੋ ਇਹਦਾ।
ਇਹ ਤਾਂ ਕਿੰਨਵਾਂ ਸੂਆ ਜੀ? ਅੱਛਾ,
ਹਾਂਜੀ, ਕੱਟੀ ਇਹਦੇ ਮਗਰ ਜੋ, 7-8 ਦਿਨ ਹੋਏ ਜੋ ਸੂਈ ਨੂੰ।
ਠੀਕ ਆ।
ਹਾਂਜੀ, 8 ਕਿਲੋ ਭਾਜੀ ਦੁੱਧ ਤਿਆਰ ਜੇ ਥੱਲੋਂ, 8 ਤੋਂ ਬਾਹਰ ਹੋਊਗਾ, ਪਲੱਸ ਹੋਊਗਾ।
ਤਿਆਰ ਜਿਹੜਾ ਵਾ।
ਹਾਂਜੀ ਬਾਕੀ ਯਾਰ ਬਾਈ ਠੰਡੀਆਂ ਸੀਲ ਜੇ ਦੋਵੇਂ ਮੱਝਾਂ।
ਠੀਕ ਆ।
ਹਾਂਜੀ, ਚੋਣ ਹੀ ਭਾਜੀ ਪੋਲੀਆਂ ਜੇ ਇੱਕ ਨੰਬਰ। ਥਣ ਵਿਖਾ ਦਿਓ ਇਹਦੇ ਵੀ।
ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ।
ਹਾਂਜੀ,
ਆਹ ਦੇਖ ਸਕਦੇ ਥਣ। ਇਹ ਆ ਕਿ ਮੌਕੇ ਤੇ ਜਿਹੜਾ ਵਾ ਇਹਦੇ ਕੋਲ
8 ਕਿਲੋ ਭਾਈ ਦੁੱਧ ਤਿਆਰ ਜੋ।
ਚਵਾ ਦੋਗੇ ਜਿਹੜਾ, ਹਨਾ?
ਹਾਂਜੀ, ਬਾਕੀ ਸੇਵਾ ਸੁਵਾ ਕਰ ਦੁੱਧ 10 ਕਿਲੋ ਚਵਾਈ ਜਾਊਗੀ।
ਠੀਕ ਹੈ। ਤੇ ਇਹਦੇ ਮਗਰ ਬੱਚਾ ਕੀ ਆ ਗਿਆ?
ਕੱਟੀ ਮਗਰ ਭਾਜੀ, ਦੋਵਾਂ ਮਗਰ ਹੀ ਕੱਟੀਆਂ ਜੇ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ, ਹਾਂ, ਮਗਰ ਕੱਟੀ ਆ, ਨਾਲੋਂ ਨਾਲ ਹੀ ਜੇ।
ਆਹ ਦੇਖ ਸਕਦੇ ਆ, ਆਹ ਕੱਟੀ ਆ ਇਹਦੇ ਮਗਰ। ਅਜੇ ਬਹੁਤੇ ਦਿਨਾਂ ਦੇ ਨਹੀਂ ਆ ਬੱਚੇ।
ਹਾਂਜੀ, ਬੱਚੇ ਦੇ ਭਾਜੀ ਦੋਵੇਂ ਟਾਈਮ, ਦੋਵਾਂ ਦੇ ਭਾਜੀ ਚੋਣ ਇੱਕ ਨੰਬਰ ਪੋਲੀਆਂ ਜੋ।
ਤੇ ਇਹ ਵੀ ਬੱਚੇ ਤੇ ਮਿਲਦੀ ਦੋਵੇਂ ਟਾਈਮ? ਤੇ ਥਣ ਥੁਣ ਓਕੇ ਦੋਵਾਂ ਦੇ ਪੂਰੇ? ਅੱਛਾ, ਤੇ ਇਹਦਾ ਕਿੰਨਾ ਫਿਰ ਮੁੱਲ?
ਹਾਂਜੀ, ਮੁੱਲ ਭਾਜੀ ਇਹਦਾ ਛੋਟਾ ਜਿਹਾ ਜੋ, ਮੁੱਲ ਜੋ ਮਰਜੀ 45,000 ਦੇ ਦਈਏ
ਕਰ ਦੋ ਵਿੱਚੋਂ ਛੋਟ ਛਾੜ।
ਭਾਜੀ, 42,000 ਰੁਪਏ ਦੇ ਦਾਂਗੇ।
ਅੱਛਾ, 42,000 ਦੀ ਦੇ ਦੋਗੇ।
ਹਾਂਜੀ, ਬਾਕੀ ਮੌਕੇ ਤੇ ਭਾਜੀ ਮਾਨ ਤਾਨ ਕਰ ਦਾਂਗੇ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ, ਹਨਾ?
ਬਾਕੀ ਭਾਜੀ ਆਪਣੀ ਵੇਖ ਚ ਆ ਕੇ ਤਸੱਲੀ ਕਰਕੇ ਇੱਥੇ ਖੜਿਆ ਕਰੋ।
ਤੁਹਾਡੇ ਘਰੋਂ ਹੀ ਹਨਾ ਆਪਣਾ ਕੋਈ ਵੇਚ ਚਾਕ ਕੇ।
ਹਾਂਜੀ ਭਾਜੀ, ਚੰਗੀ ਤਰ੍ਹਾਂ ਵੀਡੀਓ ਵੇਖ ਕੇ ਬਾਕੀ ਵੀਡੀਓ ਕਾਲ ਤੇ ਚਵਾਓ, ਬਾਕੀ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਵੇਖੋ ਜੀ, ਤੇ ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝ ਨਾਲ ਵੇਚ ਚਾਕ ਕੇ ਖੜੋ।